ਹੋਲਾ ਮਹੱਲਾ ਵੀ ਐਂ ਮਨਾਵਾਂਗੇ ਇੱਥੇ ਜਦੋਂ ਜਿੱਥੇ ਹੋਲੇ ਮਹੱਲੇ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਆਪ ਸੀਸ ਦੇ ਦੋ ਟੋਟੇ ਕਰਾ ਲਏ, ਪਰ ਦੇਸ਼ ਇੱਕ ਰਹਿ ਗਿਆ, ਧਰਮ ਇੱਕ ਰਹਿ ਗਿਆ। ਜਿਹੜਾ ਇਨਸਾਨ ਦੇ ਰੂਪ ਚ ਆਇਆ ਹੋਵੇ ਤੇ ਉਹਦੇ ਦੋ ਸੰਸਕਾਰ ਹੋਏ ਹੋਣ, ਧੜ ਦਾ ਕਿਤੇ ਹੋਰ, ਸੀਸ ਦਾ ਕਿਤੇ ਹੋਰ। ਹੈ ਮਿਸਾਲ ਦੁਨੀਆ ਤੇ? ਜਾਓ ਪੜ੍ਹ ਲਓ, ਜਿਹੜੀ ਮਰਜ਼ੀ ਦੁਨੀਆ ਦਾ ਸਾਹਿਤ ਪੜ੍ਹ ਲਿਓ, ਕੋਈ ਹੈ ਮਿਸਾਲ ਤਾਂ ਦਿਖਾ ਦਿਓ। ਤੇ ਹੈ ਮਿਸਾਲ ਕਿ ਧੜ ਦਾ ਸੰਸਕਾਰ ਇੱਕ ਅਮੀਰ ਵਪਾਰੀ ਲੱਖੀ ਸ਼ਾਹ ਬੰਜਾਰੇ ਨੇ ਘਰ ਨੂੰ ਅੱਗ ਲਾ ਕੇ ਹੀ ਕਰਤਾ ਹੋਵੇ ਕਿ ਪਤਾ ਨਾ ਲੱਗ ਜੇ ਮੁਗਲ ਸ਼ਾਸਕ ਨੂੰ ਕਿ ਧੜ ਲੈ ਗਏ ਚੱਕ ਕੇ। ਕੋਈ ਹੈ ਉਦਾਹਰਨ? ਹੈ ਕਿਤੇ? ਦੱਸ ਦਿਓ ਜੇ ਕਿਤੇ ਹੈ। ਇਹ ਊਂ ਹੀ ਨਹੀਂ ਮਿਲੀਆਂ ਸਰਦਾਰੀਆਂ ਬਾਪੂ, ਇਹਦੇ ਵਾਸਤੇ ਆ ਇਸ ਤਰ੍ਹਾਂ ਦੀਆਂ ਕੁਰਬਾਨੀਆਂ ਦੇਣੀਆਂ ਪਈਆਂ। ਤੇ ਔਰ ਇੱਦਾਂ ਹੀ ਰਹਿਣਗੇ ਪ੍ਰਬੰਧ, ਕੋਈ ਐ ਨਹੀਂ ਹੈਗਾ ਕਿ ਅਸੀਂ ਚੱਕ ਕੇ ਲੈ ਜਾਂਗੇ ਇੱਥੋਂ, ਅੱਜ ਸਮਾਪਤੀ ਦੇ ਭੋਗ ਪੈ ਗਏ ਚਲੋ ਜੀ, ਨਾ, ਇਹ ਐਂ ਚੱਲਣਗੇ। ਇਹ ਜਿਹੜੇ ਸਮਾਗਮ ਨੇ ਸਾਰਾ ਸਾਲ ਐਂ ਚੱਲਣਗੇ। ਤਿੰਨ ਸੌ ਇਕਵੰਜਵਾਂ ਵੀ ਐਂ ਮਨਾਵਾਂਗੇ, ਹੋਲਾ ਮਹੱਲਾ ਵੀ ਐਂ ਮਨਾਵਾਂਗੇ ਇੱਥੇ ਜਦੋਂ ਜਿੱਥੇ ਹੋਲੇ ਮਹੱਲਾ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਤਿੰਨੇ ਸ਼ਹਿਰਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਪੂਰਾ ਸ਼ਹਿਰ, ਤਲਵੰਡੀ ਸਾਬੋ ਪੂਰਾ ਸ਼ਹਿਰ ਤੇ anandpursahib, ਤੁਹਾਨੂੰ ਫ੍ਰੀ ਦੇ ਵਿੱਚ ਈ ਰਿਕਸ਼ਾ ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ ਉਹ ਬਿਲਕੁਲ ਮੁਫਤ ਹੋਊਗੀ। ਜਿੱਥੋਂ ਮਰਜ਼ੀ ਚੜੋ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਉਤਰੋ, ਉੱਥੋਂ ਜਿੱਥੇ ਮਰਜ਼ੀ ਜਾਣਾ, ਸਾਰੇ ਜਿਹੜਾ ਖਰਚਾ ਉਹਨਾਂ ਦਾ ਉਹ ਜਿਹੜੇ ਈ ਰਿਕਸ਼ਿਆਂ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ। ਤੁਸੀਂ ਕੁਛ ਨਹੀਂ ਕਰਨਾ ਜੀ, ਤੁਸੀਂ ਇੱਥੇ ਆ ਜਿਓ, ਤੁਹਾਡੀ ਜੇਬ 'ਚ ਭਾਵੇਂ ਪੈਸੇ ਨਾ ਵੀ ਹੋਣ ਤਾਂ ਵੀ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਹੋਣਗੇ ਫ੍ਰੀ ਦੇ ਵਿੱਚ ਤੁਹਾਨੂੰ ਇੱਥੇ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਕਿਉਂਕਿ ਅੱਜ ਸ਼ਤਾਬਦੀ ਕਰਕੇ ਥੋੜਾ ਰੁਕਣਾ ਪੈ ਗਿਆ। ਜਦੋਂ ਦੁਬਾਰਾ ਜਲਦੀ ਆਇਓ, ਜਦੋਂ ਦੁਬਾਰਾ ਆਓਗੇ ਤੁਸੀਂ ਕਹੋਗੇ ਸ਼ਹਿਰ ਉਸ ਵੇਲੇ ਵੀ ਆਏ ਸੀ, ਪਰ ਛੇ ਮਹੀਨੇ ਅੱਠ ਮਹੀਨਿਆਂ 'ਚ ਸ਼ਹਿਰ ਦੀ ਦਿੱਖ ਬਦਲ ਗਈ, ਕਿਉਂਕਿ ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ। ਇਹਨੂੰ ਪਵਿੱਤਰ ਰੱਖਣਾ ਹੁਣ ਸਾਡਾ ਫਰਜ਼ ਹੋ ਗਿਆ ਜੀ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ। ਇਹਨੂੰ ਪਵਿੱਤਰ ਰੱਖਣਾ ਵੀ ਹੈ, ਅਮਲੀ ਰੂਪ ਵੀ ਦੇਣਾ ਹੈ, ਇਕੱਲਾ ਕਾਗਜ਼ਾਂ 'ਚ ਨਹੀਂ ਰੱਖਣਾ। ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਕਿਹਾ, ਉਹ ਇੱਥੋਂ ਦੇ ਐਮਐਲਏ ਵੀ ਨੇ, ਮੰਤਰੀ ਵੀ ਨੇ, ਜੋ ਇਹ ਸ਼ਹਿਰ ਤਿੰਨੇ ਸ਼ਹਿਰਾਂ ਲਈ ਜੋ ਵਿੱਦਿਅਕ ਸੰਸਥਾਵਾਂ ਚਾਹੀਦੀਆਂ, ਜੋ ਸੀਵਰੇਜ ਵਾਸਤੇ, ਕੋਈ ਸਰੋਵਰ ਵਾਸਤੇ, ਕੋਈ ਕਿਸੇ ਗੁਰਧਾਮਾਂ ਵਾਸਤੇ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਹੋਏ ਨੇ ਪਏ ਨੇ, ਮਤਲਬ ਐ ਲੱਗੇ ਵੀ ਹਾਂ, ਕੋਈ ਕੋਈ ਵਿਦੇਸ਼ਾਂ ਤੋਂ ਕੋਈ ਆਵੇ, ਉਹ ਜਾ ਕੇ ਦੱਸੇ ਵੀ ਇੱਕ ਸਿੱਖ ਕੌਮ ਹੈ ਜਿਹੜੀ ਆਪਣੇ ਸ਼ਹਿਰਾਂ ਨੂੰ ਜਾਂ ਜਿੱਥੇ ਉਹਨਾਂ ਦੇ ਗੁਰੂਆਂ ਨੇ ਵਾਸਾ ਕੀਤਾ ਉਨੱਤੀ ਉਨੱਤੀ ਸਾਲ, ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਉਹ ਜਾ ਕੇ ਦੇਖ ਕੇ ਆਇਓ। ਬਾਕੀ ਭਾਰਤ ਚਲੋ ਠੀਕ ਹੈ, ਵੱਡਾ ਦੇਸ਼ ਹੈ, ਬਹੁਤ ਵੱਡੀ ਆਬਾਦੀ ਹੈ, ਮੈਂ ਨਹੀਂ ਕਹਿੰਦਾ ਕਿ ਸਾਰਾ ਕੁਝ ਠੀਕ ਹੀ ਹੋਣਾ, ਪਰ ਆਹ ਤਿੰਨ ਸ਼ਹਿਰ ਦੇਖ ਕੇ ਉਹ ਕਹਿਣ ਵੱਡੇ ਵੱਡੇ ਦੁਨੀਆ ਦੇ ਰਾਈਟਰ, ਵੱਡੇ ਵੱਡੇ ਫਿਲਾਸਫਰ ਕਿ ਵੀ ਜਾ ਕੇ ਤਿੰਨ ਸ਼ਹਿਰਾਂ 'ਚ ਤਲਵੰਡੀ ਸਾਬੋ, ਅਨੰਦਪੁਰ ਸਾਹਿਬ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇਖ ਕੇ ਆਇਓ ਕਿ ਤੁਹਾਨੂੰ ਲੱਗੂਗਾ ਫਰਕ ਕਿ ਬਾਕੀ ਦੇਸ਼ ਨਾਲੋਂ ਕੁਝ ਫਰਕ ਹੈ, ਕਿਉਂਕਿ ਇਸ ਦੇਸ਼ ਨੂੰ ਬਚਾਉਣ ਵਾਸਤੇ ਤਾਂ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਸੀ।